ਨਾ ਮੈਂ ਕਿੱਥੋਂ ਦਿਖਦੀ ਆ ਤੈਨੂੰ? ਅੰਦਰ ਵੜਨ ਸਾਰ ਤਾਂ ਤੂੰ ਮਾਂ ਮਾਂ ਕਰਨ ਲੱਗ ਗਈ, ਫੇਰ ਕਹਿ ਦਿੰਦੇ ਨੇ ਭਰਜਾਈਆਂ ਮਾੜੀਆਂ ਨੇ।
ਸਤਿ ਸ੍ਰੀ ਅਕਾਲ ਭਾਬੀ।
ਬਸ ਬਸ, ਤੇਰੀ ਸਤਿ ਸ੍ਰੀ ਅਕਾਲ ਦੀ ਮੈਨੂੰ ਲੋੜ ਨਹੀਂ। ਆਈ ਐ ਵੱਡੀ ਸਤਿ ਸ੍ਰੀ ਅਕਾਲ ਦੀ। ਉਹ ਤਾਂ ਤੈਨੂੰ ਮੈਂ ਦਿਖਿਆ ਨਹੀਂ ਵੀ ਭਰਾ ਭਾਬੀ ਨੂੰ ਬੋਲ ਮਾਰਾਂ। ਮਾਂ ਨੇ ਤੇਰੀ ਨੇ ਸਾਰੀ ਉਮਰ ਨਹੀਂ ਬੈਠਣਾ ਇੱਥੇ।
ਬੇ ਮੁੰਡਿਆ, ਉਰੇ ਆ, ਉਰੇ ਗੱਲ ਸੁਣ ਮੇਰੀ।
ਕੀ ਆ ਬੇਬੇ? ਕੰਮ ਕਰ ਲੈਣ ਦੇ। ਵਾਰੀ ਵਾਰੀ ਕਾਹਤੋਂ ਸੱਦੀ ਜਾਨੀ ਐ?
ਉਰੇ ਆ ਪੁੱਤਾ।
ਗੱਲ ਤਾਂ ਸੁਣ ਮੇਰੀ।
ਹਾਂ ਮਾਤਾ।
ਕੰਮ ਦੀ ਗੱਲ ਹੀ ਦੱਸੂ ਮੈਂ ਤੈਨੂੰ।
ਹਾਂ।
ਉਹ ਤਾਂ ਆਪਣੀ ਪ੍ਰੀਤੀ ਨੇ ਆਉਣਾ ਅੱਜ।
ਹਾਂ, ਪਤਾ ਮੈਨੂੰ, ਆਇਆ ਸੀ ਫੋਨ ਉਹਦਾ ਤੜਕੇ।
ਆਇਆ ਸੀ ਤੈਨੂੰ? ਚੱਲ ਵਧੀਆ ਹੋ ਗਿਆ, ਤੈਨੂੰ ਫੋਨ ਕਰਤਾ, ਮੈਨੂੰ ਵੀ ਕਰਤਾ ਸੀ ਉਹਨੇ। ਇਹ ਭਾਈ ਮਾੜਾ ਮੋਟਾ ਖਾਣ ਪੀਣ ਨੂੰ ਲਿਆ ਵਿਚਾਰੀ ਛੇ ਚਾਹ ਤਾਂ ਬਣਾ ਦਿਆਂਗੇ, ਥੋੜਾ ਜਿਹਾ ਫਿਰ ਮਿੱਠਾ ਵੀ ਚਾਹੀਦਾ ਹੈ।
ਚਾਹ ਬਣਾ ਦਾਂਗੇ ਮਾਂ। ਚਾਹ ਮਿੱਠੀ ਹੁੰਦੀ ਐ।
ਚਾਹ ਤਾਂ ਮਿੱਠੀ ਹੁੰਦੀ ਹੈ, ਫਿਰ ਵੀ ਧੀ ਨਾ ਪੇਕਿਆਂ ਦੀ ਬਾਹਲੀਆਂ ਬੜਾਈਆਂ ਕਰਦੀ ਹੁੰਦੀ ਹੈ ਵੀ ਮੇਰੇ ਪੇਕੇ ਜਾਵਾਂ ਮੈਂ, ਆਹ ਚੀਜ਼ ਖਾ ਕੇ ਆਵਾਂ,
ਮੇਰੇ ਪੇਕੇ ਜਾਵਾਂ, ਆਹ ਮੇਰੀ ਮਾਂ ਹੋਰ ਕਿਹੜਾ ਭੁੱਖੀ ਆਊ ਘਰੇ, ਤਾਂ ਉਹਨੇ ਵੀ ਰੋਟੀ ਟੁੱਕ ਪਾ
ਕਰਕੇ ਦਿੰਦੀ ਹੁੰਦੀ ਹੈ।
ਉਹ ਕਿਹੜਾ ਮਾਂ ਖਾਣ ਆਉਂਦੀ ਐ, ਸਾਰਾ ਕੁਝ ਤਾਂ ਹੈਗਾ ਉਹਨਾਂ ਦੇ ਚੰਗਾ ਭਲਾ।
ਰੱਬ ਦਾ ਦਿੱਤਾ ਕਿੰਨਾ ਹੀ ਹੈ।
ਧੀਆਂ ਪੇਕਿਆਂ ਦੀ ਨਾ ਆਸ
ਮਾਂ ਦਾ ਤੇ ਰੱਖਦੀਆਂ ਨਾ।
ਫਿਰ ਕੀ ਕਰਾਂ ਮੈਂ ਹੁਣ?
ਗੱਲ ਸੁਣ ਮੇਰੀ ਪੁੱਤ, ਨਾਲੇ ਤਾਂ ਠੰਡੇ ਦੀ ਬੋਤਲ ਲਿਆ, ਨਾਲੇ ਕੋਈ ਬਿਸਕੁਟ ਲਿਆਈ, ਭੁਜੀਆ ਭਾਈ।
ਬੇਬੇ, ਐਂ ਕਾਹਤੋਂ ਕਰਦੀ ਆ? ਬੋਤਲ ਤੋਂ ਕੀ ਕਰਾਉਣਾ ਆਪਾਂ ਨੇ? 20 ਵਾਲੀ ਲਿਆ ਦੂੰ, ਇੱਕ ਗਲਾਸ ਭਰ ਜੂਗਾ ਉਹਦਾ।
ਚੱਲ ਭਾਈ, 20 ਵਾਲੀ ਲਿਆਈ, ਉਹਨੇ ਕਿਹੜਾ ਵਿਚਾਰੀ ਨੇ ਇੱਕ ਗਲਾਸ ਨਾਲ ਸਰ ਜੂ, ਆਪਾਂ ਨਾ ਪੀਵਾਂਗੇ। ਹੁਣ ਤਾਂ ਤੂੰ ਬੜਾ ਕੰਜੂਸ ਹੈ।
ਕੰਜੂਸ ਨਹੀਂ।
ਹਾਂ।
ਇਹ ਤਾਂ ਬਿਮਾਰੀ ਦਾ ਘਰ ਨੇ ਠੰਡੇ ਠੁੰਡੇ ਜੇ। ਐਵੇਂ ਨਾਲੇ ਟੱਬਰ ਬਿਮਾਰ ਹੋ, ਨਾਲੇ ਕੁੜੀ ਦਾ ਲਾਂਭਾ ਹੋਊਗਾ, ਬਿਮਾਰ ਕਰਕੇ ਭੇਜਤੀ।
ਵੀ ਸਾਰੀ ਦੁਨੀਆ ਤੇ ਜੱਗਰ ਵੀਰਾ ਚੱਲ ਰਿਹਾ ਹੈ।
ਚੱਲ ਬੇਬੇ, ਜੇ ਤੂੰ ਨਹੀਂ ਰਹਿੰਦੀ ਫਿਰ ਮੈਂ ਲਿਆ ਦਿੰਨਾ।
ਹੋਰ ਪੁੱਤ ਲਿਆ।
ਉਹ ਹੈਗੀਆਂ ਚੀਜ਼ਾਂ ਮਾੜੀਆਂ ਹੀ ਨੇ ਇਹ।
ਚੱਲ ਕੋਈ ਨਾ, ਮਾੜੀਆਂ ਚੰਗੀਆਂ, ਹੁਣ ਤਾਂ ਫਿਰ ਜੱਗਰ ਵੀਰਾ ਤਾਂ ਕਰਨਾ ਪੈਂਦਾ ਹੈ।
ਚੱਲ ਲਿਆਉਣਾ ਮੈਂ।
ਹਾਂ, ਗਾਹਾਂ ਸੱਸ ਸੁੱਸ ਪੁੱਛਦੀ ਹੈ ਵੀ ਕੀ ਖਵਾਇਆ ਪਿਆ ਠੰਡੇ ਨਾਲ, ਤਾਂ ਠੰਡੇ ਦੀ ਰੱਜੀ ਹੈ, ਫਿਰ ਐਂ ਕਹਿ ਦਿੰਦੇ ਨਾ। ਚੱਲ ਲਿਆ ਫਿਰ, ਛੋਟੀ ਲਿਆ ਭਾਈ।
ਮੈਂ ਪਿਆਉਣੀ ਇਹਨੂੰ ਠੰਡੇ, ਅਕੇ ਆਉਂਦੀ ਐ ਕੁੜੀ, ਬੈਠੀ ਲੱਗ ਰਹੀ ਆ ਉਹਨੂੰ ਗੱਲਾਂ ਕਰਨ ਉਹਦੇ ਨਾਲ। ਜਦੋਂ ਮੇਰੇ ਪੇਕੇ ਆਉਂਦੇ ਨੇ, ਉਹ ਤਾਂ ਨਾਗ ਲੜ ਜਾਂਦਾ ਦੋਨੇ, ਨਾਲੇ ਪੁੱਤ ਦੇ ਨਾਲੇ ਮਾਂ ਦੇ। ਕਿਉਂ, ਉਹਨਾਂ ਵਾਰੀ ਕੀ ਕੁਛ ਲਿਆ ਨਹੀਂ ਸਕਦੇ? ਇਹਦੇ ਵਾਰੀ ਮੈਂ ਮੰਗਵਾਉਣੀ ਆ ਇਹਨੂੰ ਠੰਡੇ। ਆਈ ਐ ਵੱਡੀ ਠੰਡਿਆਂ ਵਾਲੀ, ਲੱਗ ਰਹੀ ਐ ਮੌਜਾਂ ਨਾਲ ਕਹਿਣ ਉਹਨੂੰ।
ਮੇਰੀ ਮਾਂ ਤਾਂ ਡੀਕ ਡੀਕ ਥੱਕ ਗਈ ਹੋਣੀ, ਨਪੁੱਤੇ ਦੀ ਬੱਸ ਹੀ ਨਹੀਂ ਆਈ ਹੈਗੀ। ਚੱਲ ਜਾ ਕੇ ਕਰਦੀ ਆ ਮਾਂ ਨਾਲ ਗੱਲ, ਉਹ ਤਾਂ ਮੈਨੂੰ ਡੀਕੀ ਜਾਂਦੀ ਹੋਣੀ ਕਦੋਂ ਦੀ। ਮਾਂ, ਨੀ ਮਾਂ।
ਬਣੀ ਐ ਮਾਂ ਦੀ, ਹੋਰ ਕਾਹਨੂੰ ਕੋਈ ਘਰੇ ਰਹਿੰਦਾ? ਮਾਂ ਹੀ ਦਿਖੂ ਇਹਨੂੰ ਜਦੋਂ ਆਉਂਦੀ ਨੇ, ਅਸੀਂ ਤਾਂ ਬੈਠੀ ਨਹੀਂ ਦੀਂਦੇ ਨਹੀਂ ਇਹਨੂੰ। ਆ ਗਈ ਚੱਕ ਕੇ ਮੂੰਹ। ਹੁਣ ਮਾਂ ਕੋਲ ਹੀ ਖਾ ਲਈ ਪਰੌਂਠੇ ਨਾਲੇ ਚਾਹ, ਮੈਂ ਦੇਉਂ ਤੈਨੂੰ ਲਾਚੀਆਂ ਵਾਲੀ ਬਣਾ ਕੇ ਚਾਹ। ਬੱਚੀ ਬਣੀ ਐ ਮਾਂ ਦੀ।
ਪ੍ਰੀਤੀ ਦੀ ਆਵਾਜ਼ ਹੈ, ਪਤਾ ਨਹੀਂ ਮੇਰੇ ਕੰਨ ਵੱਜਦੇ ਨਾ, ਸਾਰਾ ਦਿਨ ਯਾਦ ਰੱਖਦੀ ਹਾਂ ਪ੍ਰੀਤੀ ਪ੍ਰੀਤੀ।
ਮਾਂ, ਸਤਿ ਸ੍ਰੀ ਅਕਾਲ ਅੰਮੀ।
ਅੱਛਾ।
ਮੈਂ ਤਾਂ ਨਾ ਆਵਾਜ਼ ਸੁਣ ਲਈ ਹੈ, ਮੈਨੂੰ ਤਾਂ ਪ੍ਰੀਤੀ ਲੱਗਦੀ ਹੈ ਆਵਾਜ਼। ਵੀ ਚੱਲ ਫਿਰ ਮੈਂ ਸਾਰਾ ਦਿਨ ਯਾਦ ਰੱਖਦੀ ਹਾਂ। ਪੁੱਤ ਧੀਆਂ ਮਾਂ ਪਿਓ ਦੇ ਯਾਦ ਹੀ ਰਹਿੰਦੇ ਨੇ ਹਰ ਵਕਤ।
ਹੋਰ ਮਾਂ, ਉਹ ਤਾਂ ਹੈ।
ਹਾਂ, ਹੋਰ ਦੱਸ, ਲਾਣਾ ਬਾਣਾ ਕਿਵੇਂ ਹੈ?
ਠੀਕ ਹੈ ਅੰਮੀ, ਸਾਰੇ ਵਧੀਆ।
ਅੱਛਾ, ਮੈਂ ਤੈਨੂੰ ਤੜਕੇ ਦੀ ਉਡੀਕੀ ਜਾਂਦੀ ਆ, ਤੂੰ ਇੰਨਾ ਟਾਈਮ ਲਾਤਾ।
ਨੀ ਮਾਂ, ਮੈਨੂੰ ਤਾਂ ਆਪ ਇੰਨੀ ਅੱਚ ਵੀ ਹੁੰਦੀ ਆ ਆਉਣ ਦੀ ਵੀ ਮੈਂ ਪੇਕੇ ਜਾਵਾਂ। ਉਹ ਤੈਨੂੰ ਪਤਾ ਤਾਂ ਹੈਗਾ ਅੱਜ ਡੁੱਬਣੀਆਂ ਬੱਸਾਂ ਨਹੀਂ ਚੱਲਦੀਆਂ ਹੈਗੀਆਂ, ਤਾਂ ਕਰਕੇ ਲੇਟ ਹੋ ਗਈ।
ਇਹਨਾਂ ਨੇ ਉੱਥੇ ਹੀ ਬੰਦ ਹੋਣਾ ਹੁੰਦਾ ਹੈ, ਕਿਤੇ ਮੇਰੀ ਧੀ ਨੇ ਆਉਣਾ ਹੁੰਦਾ ਹੈ। ਉਹ ਨਾ ਤਾਈ ਸੜਕਾਂ ਤੇ ਬਿੰਦੇ ਬਿੰਦੇ ਖੜਕਾ ਸੁਣਦਾ ਹੈ।
ਪਤਾ ਨਹੀਂ ਮਾਂ ਅੱਜ ਕਾਹਦਾ ਧਰਨਾ ਜਿਹਾ ਲੱਗਿਆ ਹੋਇਆ ਸੀ, ਉਹਦੇ ਕਰਕੇ ਲੇਟ ਹੋ ਗਈ। ਨਾ ਤਾਂ ਮੈਂ ਘਰੇ ਮੁੜਨ ਜੋਗਰੀ, ਨਾ ਉਰੇ ਆਉਣ ਜੋਗਰੀ, ਤਾਂ ਹੀ ਇੰਨਾ ਟਾਈਮ ਲੱਗ ਗਿਆ।
ਅੱਜ ਮੇਰੀ ਧੀ ਨੇ ਆਉਣਾ ਤੇ ਅੱਜ ਹੀ ਧਰਨਾ ਲੱਗਣਾ ਸੀ।
ਹੋਰ ਦੱਸ ਮਾਂ, ਤੇਰੀ ਸਿਹਤ ਠੀਕ ਆ? ਹੁਣ ਗੋਡੇ ਨੂੰ ਫਰਕ ਆ ਪਹਿਲਾਂ ਨਾਲੋਂ?
ਜਦ ਤੂੰ ਆ ਜਾਂਦੇ ਧੀਏ, ਸਾਰਾ ਕੁਝ ਮੇਰਾ ਠੀਕ ਹੋ ਜਾਂਦਾ ਹੈ। ਵਿੱਚ ਹੀ ਲੱਤਾਂ ਦੁਖਣ ਹਟ ਜਾਏ, ਬਾਹਾਂ, ਕਿਉਂਕਿ ਘਰ 'ਚ ਚਾਨਣ ਹੋ ਜਾਂਦਾ ਹੈ।
ਹਾਂ ਹਾਂ, ਹੁਣ ਗੋਡੇ ਦੁਖਦੇ ਨੇ ਇਹਦੀ ਵੱਡੀ ਬੇਬੇ ਦੇ। ਲੱਗੀ ਧੀ ਕੋਲੇ ਆਉਣ ਸਾਰ। ਜੇ ਗੋਡੇ ਦੁਖਦੇ ਹੋਣ ਫੇਰ ਹੀ ਇਹ ਦੱਸੇ ਵੀ ਹਾਂ ਮੇਰੇ ਗੋਡੇ ਦੁਖਦੇ ਨੇ। ਚੰਗੀ ਭਲੀ ਤਾਂ ਬੈਠੀ ਰਹਿੰਦੀ ਐ, ਚੰਗੀ ਮੰਜੇ ਤੇ ਰੋਟੀਆਂ ਭਾਲਦੀ ਐ, ਕਦੇ ਚਾਹ ਬਣਾ ਦੇ 10 ਵਾਲੀ, ਕਦੇ 12 ਵਾਲੀ ਬਣਾ ਦੇ, ਕੰਮ ਕਰਾਉਣਾ ਨਹੀਂ ਕੋਈ। ਅੱਜ ਹੀ ਦੇਖ ਲੈ ਕਿਵੇਂ ਮੱਥਾ ਖਿੜ ਗਿਆ ਇਹਦਾ ਦੇਖ ਕੇ ਕੁੜੀ ਨੂੰ। ਮੈਨੂੰ ਦੇਖ ਕੇ 24 ਘੰਟੇ ਤਿਉੜੀਆਂ ਪਾਈ ਰੱਖਦੀ ਐ।
ਚੱਲ ਮਾਂ, ਘੰਟਾ ਘੜੀ ਸਹੀ, ਮੇਰੇ ਆਉਣ ਨਾਲ ਤੇ ਰੰਗ ਪੈਰ ਤੇ ਦੁਖਣੋਂ ਹਟ ਜਾਂਦੇ ਨੇ, ਠੀਕ ਹੋ ਜਾਂਦੀ ਹੈ ਮੈਨੂੰ ਦੇਖ ਕੇ।
ਹਾਂ।
ਧੀਆਂ ਨੂੰ ਦੇਖ ਕੇ ਤਾਂ ਮਾਵਾਂ ਦੇ ਸਾਰੇ ਦੁੱਖ ਹੀ ਟੁੱਟ ਜਾਂਦੇ ਨੇ।
ਮਾਂ, ਬਾਈ ਤੇ ਭਾਬੀ ਨੀ ਦੀਂਦੇ, ਕਿੱਧਰ ਗਏ ਨੇ ਕਿ ਕਿਤੇ ਗਏ ਨੇ?
ਨਾ ਮੈਂ ਕਿੱਥੋਂ ਦਿਖਦੀ ਆ ਤੈਨੂੰ? ਅੰਦਰ ਵੜਨ ਸਾਰ ਤਾਂ ਤੂੰ ਮਾਂ ਮਾਂ ਕਰਨ ਲੱਗ ਗਈ, ਫੇਰ ਕਹਿ ਦਿੰਦੇ ਨੇ ਭਰਜਾਈਆਂ ਮਾੜੀਆਂ ਨੇ।
ਸਤਿ ਸ੍ਰੀ ਅਕਾਲ ਭਾਬੀ।
ਬਸ ਬਸ, ਤੇਰੀ ਸਤਿ ਸ੍ਰੀ ਅਕਾਲ ਦੀ ਮੈਨੂੰ ਲੋੜ ਨਹੀਂ। ਆਈ ਐ ਵੱਡੀ ਸਤਿ ਸ੍ਰੀ ਅਕਾਲ ਦੀ। ਉਹ ਤਾਂ ਤੈਨੂੰ ਮੈਂ ਦਿਖਿਆ ਨਹੀਂ ਵੀ ਭਰਾ ਭਾਬੀ ਨੂੰ ਬੋਲ ਮਾਰਾਂ। ਮਾਂ ਨੇ ਤੇਰੀ ਨੇ ਸਾਰੀ ਉਮਰ ਨਹੀਂ ਬੈਠਣਾ ਇੱਥੇ, ਭਰਾ ਭਰਜਾਈ ਹੀ ਵਰਤਣਗੇ ਤੇਰੇ ਨਾਲ।
ਭਾਬੀ, ਮੈਂ ਤਾਂ।
ਮੈਂ ਤਾਂ ਕੀ, ਸਾਰਾ ਜਾਣਦੀ ਆ ਮੈਂ ਕੀ ਤੁਹਾਡੇ ਦਿਲਾਂ ਦੇ ਵਿੱਚ ਚੱਲਦਾ ਮੇਰੇ ਬਾਰੇ। ਮਾਵਾਂ ਧੀਆਂ ਬੈਠੀਆਂ ਦੋ ਵਾਰੀ ਸੁਣ ਲਈਆਂ ਮੈਂ ਗੁਰਬਤੇ ਕਰਦੀਆਂ, ਭਰਜਾਈ ਮਾੜੀ ਐ, ਤੂੰ ਆਏ ਐ, ਤੂੰ ਵਾਹ ਗਈ। ਭਾਈ ਸਾਰੀ ਉਮਰ ਸਾਡੇ ਨਾਲ ਹੀ ਵਰਤਣਾ ਤੈਂ।
ਭਾਬੀ, ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਹੈਗਾ।
ਨਾ ਕਹਿ ਕੇ ਦੇਖ ਲੈ ਜੇ ਕੋਈ ਕਸਰ ਐ। ਸਾਨੂੰ ਤਾਂ ਤੂੰ ਦੇਖ ਕੇ ਰਾਜੀ ਨਹੀਂ, ਤੈਨੂੰ ਤਾਂ ਐਂ ਐ ਬਸ ਮੇਰੀ ਕੱਲੀ ਮੈਨੂੰ ਘਰ 'ਚ ਮਾਂ ਹੀ ਦਿਖੇ, ਸਾਡੀ ਤਾਂ ਤੂੰ ਸੁੱਖ ਭਾਲਦੀ ਹੀ ਨਹੀਂ ਹੈਗੀ।
ਲੈ ਭਾਬੀ, ਤੁਹਾਡੀ ਸੁੱਖ ਕਿਉਂ ਨਹੀਂ ਭਾਲਦੀ? ਜੇ ਮੈਂ ਤੁਹਾਡੀ ਸੁੱਖ ਭਾਲਦੀ ਆ ਤਾਂ ਹੀ ਤਾਂ ਮੈਂ ਬਾਈ ਦੇ ਆਈ ਸਾਲ ਰੱਖੜੀ ਬੰਨ੍ਹ ਕੇ ਜਾਂਦੀ ਆ।
ਰੱਖੜੀ ਬੰਨ੍ਹਦੀ ਆ ਬਾਈ ਤੂੰ ਪੈਸਿਆਂ ਨੂੰ, ਕਿਹੜੀ ਤੂੰ ਸੁੱਖ ਸੰਦ ਭਾਲਦੀ ਐ? ਕਦੇ ਤੂੰ ਐਂ ਕਿਹਾ, ਬਾਈ ਨੂੰ ਪੁੱਛਿਆ ਤੇਰੇ ਨੂੰ ਵੀ ਤੁਹਾਡੀ ਫਸਲਵਾੜੀ ਕਿਵੇਂ ਆ, ਕੋਈ ਤੁਹਾਨੂੰ ਘਾਟਾ ਤਾਂ ਨਹੀਂ? ਆਈ ਵਾਰੀ ਭਰਦੀ ਆਂ ਝੋਲਾ ਲੈ ਜਾਨੀ ਆ, 2000 ਤੋਂ ਘੱਟ ਤੂੰ ਸੂਟ ਨਹੀਂ ਲੈ ਕੇ ਜਾਂਦੀ। ਰੱਖੜੀ ਕਾਹਦੀ ਬੰਨ੍ਹਦੀ ਐ ਤੂੰ?
ਲੈ ਭਾਬੀ, ਇਹ ਗੱਲ ਤਾਂ ਤੇਰੀ ਗਲਤ ਹੈ। ਸਾਡੇ ਕਿਹੜਾ ਕੁਛ ਹੈ ਨੀ ਗਾ ਕੱਪੜੇ ਲਿਆਉਣ ਨੂੰ, ਮੈਂ ਉੱਥੋਂ ਲੈ ਆਉਂਗੀ। ਪਰ ਜਦੋਂ ਹੁਣ ਬਾਈ ਪਿਆਰ ਨਾਲ ਦਿੰਦਾ ਗਾ, ਮੇਰੀ ਮਾਂ ਪਿਆਰ ਨਾਲ ਕੱਪੜੇ ਦਿੰਦੀ ਹੈ, ਫਿਰ ਮੈਂ ਲਿਜਾਵਾਂ ਨਾ?
ਆਹ ਦੇਖ, ਇੱਥੋਂ ਪਤਾ ਲੱਗਦਾ ਹੈ ਕਿ ਬਾਈ ਪਿਆਰ ਨਾਲ ਦਿੰਦਾ ਕੱਪੜੇ, ਮਾਂ ਦਿੰਦੀ ਐ। ਨਹੀਂ ਮੈਂ ਵੀ ਸਾਰਾ ਦਿਨ ਇੱਥੇ ਡੁੱਬਣੀ ਕੰਮ ਕਰਦੀ ਆ, ਮੈਥੋਂ ਵੀ ਤਾਂ ਕੋਈ ਪੁੱਛਿਆ ਹੀ ਹੋਣਾ ਉਹਨਾਂ ਨੇ ਵੀ ਭਾਈ ਕੁੜੀ ਨੂੰ ਕੀ ਲਿਆ ਕੇ ਦੇਈਏ। ਤੂੰ ਮੇਰਾ ਤਾਂ ਨਾਂ ਹੀ ਥੇ ਹੀ ਨਹੀਂ ਕਰਦੀ ਕੋਈ। ਮਾਂ ਮਾਂ ਸਾਰਾ ਦਿਨ, ਫਿਰ ਕਹਿਣੀ ਆ ਤਾਂ ਗੁੱਸਾ ਕਰਦੀ ਓ।
ਬੁੜ ਕਰੀ ਜਾਂਦੀ ਐ। ਮੇਰੀ ਧੀ ਜਦੋਂ ਦੀ ਆਈ ਆ ਉਦੋਂ ਦੀ ਆਡਾ ਲਾ ਰੱਖਿਆ ਤੈਂ। ਹੈਂ? ਪਾਣੀ ਨਹੀਂ, ਧਾਣੀ ਨਹੀਂ ਕੁਛ। ਐ ਨਹੀਂ ਕਰਦੇ ਹੁੰਦੇ ਵੀਰ।
ਹਾਂ ਹਾਂ, ਤੇਰੀ ਹੀ ਕਸਰ ਰਹਿੰਦੀ ਸੀ ਬੋਲਣ ਦੀ। ਭੜਕਾ ਦੇ ਜਿਹੜਾ ਭੜਕਾਉਣਾ, ਆਹੀ ਕਸਰ ਰਹਿ ਗਈ ਸੀ ਤੇਰੀ। ਸਾਰੇ ਟੱਬਰ ਨੇ ਤਾਂ ਮੈਨੂੰ ਮਾੜਾ ਆਖਿਆ ਹੋਇਆ, ਜੇ ਇਹਦੇ ਕੋਲੇ ਮਾੜਾ ਕਹਿ ਦੇਂਗੀ ਫੇਰ ਕੀ ਫਰਕ ਪੈ ਜਾਊਗਾ ਮੈਨੂੰ? ਕੋਈ ਕਸਰ ਨਾ ਛੱਡੋ ਮੈਨੂੰ ਨਿੰਦਣ ਚ, ਨਿੰਦ ਲੋ ਜਿੰਨਾ ਨਿੰਦਿਆ ਜਾਂਦਾ, ਲਾ ਲੋ ਜ਼ੋਰ, ਵਜਾ ਲੋ ਢੋਲ।
ਲੈ ਮਾਂ, ਮੈਂ ਕੀ ਕਿਹਾ ਭਰਜਾਈ ਨੂੰ? ਉਹ ਤਾਂ ਊਈਂ ਮੇਰੇ ਨਾਲ ਗੁੱਸੇ ਹੋਈ ਜਾਂਦੀ ਆ।
ਚੱਲ ਤੂੰ ਨਾ ਗੁੱਸਾ ਕਰਦੀ ਹੈ। ਚੱਲ ਜਿਹੋ ਜਿਹਾ ਬੋਲ ਗਈ ਬੁਲਾ ਗਈ, ਹੋਰ ਕੀ ਹੈ ਫਿਰ? ਕੋਈ ਬਾਤ ਨਹੀਂ ਚੱਲਦੀ ਹੁੰਦੀ, ਜ਼ੋਰ ਨਹੀਂ ਹੁੰਦਾ। ਚੱਲ ਇਹ ਤਾਂ ਸੁਭਾਅ ਹੀ ਹੈ।
ਮਾਂ, ਮੈਂ ਤਾਂ ਤੁਹਾਡੇ ਕਰਕੇ ਹੀ ਇੱਥੇ ਆ ਜਾਂਦੀ ਆ, ਭਰਜਾਈ ਕਰਕੇ ਤਾਂ ਮੇਰਾ ਜੀ ਨਹੀਂ ਕਰਦਾ ਇੱਥੇ ਆਉਣ ਨੂੰ।
ਨਾ ਚੰਦਰੀਏ।
ਐ ਨਾ ਕਹਿ, ਤੇਰਾ ਵੀ ਘਰ ਹੈ।
ਸਾਰੇ ਤੇਰੇ ਭਤੀਜੇ ਭਤੀਜੀਆਂ, ਭਾਈ ਭਰਜਾਈਆਂ, ਐ ਤਾਂ ਗੁੱਸਾ ਗਿਲਾ ਤਾਂ ਹੋ ਹੀ ਜਾਂਦਾ ਹੈ।
ਕੀ ਕਰਾਂ ਮਾਂ, ਭਰਜਾਈ ਦੀਆਂ ਗੱਲਾਂ ਸੁਣ ਕੇ ਗੁੱਸਾ ਤਾਂ ਬਥੇਰਾ ਆਉਂਦਾ ਹੈ, ਪਰ ਤੁਹਾਡੇ ਮੂੰਹ ਕੰਨੀ ਦੇਖ ਕੇ ਗੁੱਸਾ ਮਾਰ ਲੈਨੀ ਆ।
ਕੀ ਕਰਦੇ ਹੋ?
ਬਸ ਆਹੀ ਦੇਖਦਾ ਸੀ, ਸਬਜ਼ੀਆਂ ਹੀ ਆਪਣੀਆਂ ਵਧੀਆ ਹੋ ਗਈਆਂ ਹੁਣ ਤਾਂ।
ਸਬਜ਼ੀਆਂ ਤਾਂ ਫੇਰ ਦੇਖਿਓ, ਉਹ ਕਿਹੜੇ ਵੇਲਿਆਂ ਦੀ ਆਈ ਹੈ ਕੁੜੀ ਜੀ। ਮੈਂ ਆਉਣ ਸਾਰ ਉਹਨੇ ਮਾਂ ਮਾਂ ਕਰੀ ਹੈ, ਜਦੋਂ ਬਾਰ ਚ ਵੜੀ ਹੈ, ਮਾਂ ਮਾਂ, ਕਿੱਥੇ ਆ ਮਾਂ? ਅੱਛਾ, ਆਪਾਂ ਉਹਨੂੰ ਦਿਖਦੇ ਨਹੀਂ ਹੈਗੇ। ਫਿਰ ਜਦੋਂ ਮੈਂ ਪਾਣੀ ਲੈ ਕੇ ਗਈ, ਦੋਨੇ ਮਾਵਾਂ ਧੀਆਂ ਚੁਗਲੀਆਂ ਕਰੀ ਜਾਣ ਮੇਰੀਆਂ। ਸਾਰੀਆਂ ਗੱਲਾਂ ਸੁਣ ਲਈਆਂ ਮੈਂ ਉਹਨਾਂ ਦੀਆਂ। ਮੈਨੂੰ ਤਾਂ ਦੇਖ ਕੇ ਜਮੀ ਨਹੀਂ ਰਾਜੀ ਜੀ ਉਹ।
ਫਿਰ ਤੁਸੀਂ ਕਹਿ ਦੇਣਾ ਮੈਂ ਬੋਲਦੀ ਆ, ਐਸੇ ਗੱਲਾਂ ਕਰਕੇ ਹੀ ਬੋਲਦੀ ਆ। ਇਹਨੂੰ ਕੁੜੀ ਨੂੰ ਐਵੇਂ ਨਹੀਂ ਆਉਂਦਾ ਵੀ ਜੇ ਮੈਂ ਜਿੰਨਾ ਚਿਰ ਮੇਰੀ ਮਾਂ ਗਈ ਓਨਾ ਚਿਰ ਤਾਂ ਚੱਲ ਮੈਂ ਬੁਲਾ ਲੂੰਗੀ ਇਹਨੂੰ, ਫੇਰ ਕਿਹਦੇ ਨਾਲ ਵਰਤੂ? ਆਪਣੇ ਨਾਲ ਹੀ ਵਰਤਣਾ ਉਹਨੇ, ਜੇ ਸਿਆਣਪ ਵਾਲੀ ਹੋਵੇ।
ਪਹਿਲਾਂ ਤਾਂ ਪੰਮੀ ਕੁੜੀ ਜੀ ਕੀ ਹੁੰਦਾ, ਆਪਣੇ ਘਰ ਦੀ ਧੀ ਆ ਉਹ।
ਨਾ ਜਿਹੜਾ ਮੈਨੂੰ ਨਿੰਦਦੀਆਂ ਨੇ ਉਹ, ਮੈਂ ਉਹਦੀ ਰਿਸਪੈਕਟ ਕਰਾਂ। ਅੱਛਾ।
ਤੁਹਾਡਾ ਤਾਂ ਆਹੀ ਕੁਛ ਚੱਲੀ ਜਾਂਦਾ। ਉਹਨਾਂ ਦੀ ਗੱਲ ਸੁਣਦਾ ਤੂੰ ਰੁੱਸ ਜਾਂਦੀ ਆ, ਤੇਰੀ ਗੱਲ ਸੁਣਦਾ ਉਹ ਰੁੱਸ ਜਾਂਦੀਆਂ ਨੇ। ਮੈਂ ਕਿੱਧਰ ਜਾਵਾਂ? ਚੱਕੀ ਦੇ ਵਿਚਾਲੇ ਪਿਸੀ ਜਾਂਦਾ।
ਫਿਰ ਹਾਂ ਇੰਨਾ ਹੀ ਤੁਹਾਨੂੰ ਐਂ ਲੱਗਦਾ ਵਿਚਾਲੇ ਪਿੱਛੇ ਜਾਂਦਾ, ਗੱਲ ਮੂੰਹ ਤੇ ਕਹਿ ਦਿਆ ਕਰੋ ਵੀ ਬਈ ਤੇ ਆਹ ਤੇਰੀ ਗੱਲ 'ਚ ਕਸੂਰ ਹੈ, ਉਹ ਉਹਦੇ ਗੱਲ ਦਾ ਕਸੂਰ ਹੈ। ਉਦੋਂ ਤਾਂ ਬਸ ਮੈਂ ਮੈਂ ਕਰਨ ਲੱਗ ਜਾਣੇ ਹੋਗੇ।
ਤੈਨੂੰ ਕੀ ਲੱਗਦਾ ਵੀ ਮੇਰਾ ਜੀਅ ਨਹੀਂ ਕਰਦਾ ਗੱਲ ਦੱਸਣ ਨੂੰ ਕਿਹਦਾ ਕਸੂਰ ਆ? ਕੋਈ ਕਸੂਰ ਮੰਨੇ ਵੀ ਲੈ, ਤੈਨੂੰ ਕਹਿ ਦੇਣਾ ਤੇਰਾ ਕਸੂਰ ਆ, ਤੂੰ ਮੰਨ ਕੇ ਦਿਖਾ।
ਮੈਂ ਕੋਈ ਗਲਤੀ ਹੀ ਨਹੀਂ ਕਰਦੀ ਹੈਗੀ, ਮੈਂ ਕਿਵੇਂ ਮੰਨਾਂ ਆਪਦਾ ਕਸੂਰ?
ਆਈਂ ਉਹ ਕਹਿੰਦੀਆਂ ਨੇ ਵੀ ਅਸੀਂ ਨਹੀਂ ਕੋਈ ਗਲਤੀ ਕਰਦੀਆਂ, ਬੰਦਾ ਵਿਚਾਲੇ ਫਸ ਜਾਂਦਾ।
ਹੁਣ ਮੈਂ ਕੰਨੀ ਸੁਣੀਆਂ ਨੇ ਆਪਦੀਆਂ ਗੱਲਾਂ, ਦੋਨੇ ਮਾਵਾਂ ਧੀਆਂ ਲੱਗ ਰਹੀਆਂ ਸੀ ਮੇਰੀਆਂ ਚੁਗਲੀਆਂ ਕਰਨ। ਸਮਝੋ ਜੋ ਤੁਸੀਂ ਕੁਛ। ਹੁਣ ਖਾਲੀ ਹੱਥ ਆਈ ਆ, ਛੋਟਾ ਜਿਹਾ ਲਿਫਾਫਾ ਚੱਕਿਆ ਹੋਇਆ ਸੀ। ਜਦੋਂ ਹੁਣ ਜਾਊਗੀ ਦੇਖ ਲਈ, ਫੁੱਲ ਭਰ ਕੇ ਝੋਲਾ ਦੇ ਦੂਗੀ। ਮੈਨੂੰ ਤਾਂ ਕਦੇ ਸੂਟ ਨਾ ਲੈ ਕੇ ਦਿੱਤਾ ਉਹਨੇ, ਜਦੋਂ ਆਉਂਦੀ ਆ ਉਹਨੂੰ ਉਦੋਂ ਹੀ ਦੇ ਦਿੰਦੀ ਆ, ਕਦੇ ਰੁਪਈਏ ਦੇਤੇ, ਕਦੇ ਸੂਟ ਦੇਤਾ, ਕਦੇ ਕੁਛ ਦੇਤਾ।
ਫਿਰ ਹੁਣ ਤੂੰ ਕੀ ਕਹਿਣੀ ਆ, ਮੈਂ ਆਵਦੀ ਮਾਂ ਨਾਲ ਲੜ ਪਾਂ?
ਲੜਨ ਨੂੰ ਸਹੀ ਗੱਲ ਨੂੰ ਸਹੀ ਕਹੋ, ਹੋਇਆ ਕਦੇ ਤਿੱਥ ਤਿਉਹਾਰ ਨੂੰ ਦੇਤਾ ਚੱਲ, ਐਂ ਥੋੜੀ ਆ ਵੀ ਰੋਜ਼ ਹੀ ਫੜਾ ਦੋ ਜਦੋਂ ਆਉਂਦੀ ਹੈ।
ਫਿਰ ਕੁੜੀ ਨੂੰ ਘਰੋਂ ਕੱਢ ਦਈਏ ਹੁਣ?
ਕੱਢ ਦੋ।
ਚੱਲ ਤੇਰੇ ਤਾਂ ਐਂ ਚੱਲੀ ਜਾਊਗਾ।
ਵਿਆਹ ਤੀ ਵਰਤੀ ਉਹ ਚੱਲੀ ਜਾਊਗਾ।
ਚੱਲ ਤੁਹਾਡਾ ਤਾਂ ਇਹੀ ਕਲੇਸ਼ ਚੱਲੀ ਜਾਊਗਾ, ਕਰਾਂ ਆਪਦੀ ਭੈਣ ਨਾਲ ਜਾ ਕੇ ਗੱਲਾਂ।
ਕਰ ਲੋ ਕਰ ਲੋ, ਕਰਾਂ ਭੈਣ ਨਾਲ ਗੱਲਾਂ। ਮੈਨੂੰ ਦੇਖ ਲੈ ਬੈਠੀ ਨੂੰ ਛੱਡ ਗਿਆ ਉਰੇ। ਪਹਿਲਾਂ ਤਾਂ ਇਹੀ ਨਿੰਦਦੀਆਂ ਸੀ, ਹੁਣ ਤੁਸੀਂ ਵੀ ਮਾੜਾ ਕਹਿਣ ਲੱਗ ਜਾਓ। ਕਸਰ ਨਾ ਛੱਡੋ, ਸਾਰੇ ਟੱਬਰ ਨੇ ਮਿੱਥ ਰੱਖੀ ਆ ਵੀ ਬਸ ਮਾੜੀ ਆ ਤਾਂ ਮਾੜੀ ਹੀ ਕਹਿਣਾ। ਕਦੇ ਮੇਰੇ ਬਾਰੇ ਸੋਚ ਕੇ ਵੀ ਦੇਖ ਲਓ ਵੀ ਕਿਵੇਂ ਚੰਗੀ ਵੀ ਹੈਗੀ ਆ ਇਹ। ਘਰ ਦਾ ਕੰਮ ਕਰਨ ਵੇਲੇ ਤਾਂ ਮੈਂ ਚੰਗੀ ਲੱਗਦੀ ਆ ਸਾਰੇ ਟੱਬਰ ਨੂੰ, ਉਹਨੂੰ ਲਾ ਕੇ ਦੇ ਦੇ ਤੱਤੀਆਂ ਰੋਟੀਆਂ, ਉਹਨੂੰ ਚਾਹ ਬਣਾ ਦੇ, ਸਾਰਾ ਦਿਨ ਲਾਈ ਕੰਮ ਕਰਦੀ ਦਾ ਲੰਘ ਜਾਂਦਾ। ਜੇ ਗੱਲ ਮੂੰਹ ਤੇ ਕਹਿ ਦਿੰਦੀ ਆ, ਸੱਚੀ ਵਾ ਕਹਿ ਦਿੰਦੀ ਆ, ਫੇਰ ਇਹਨਾਂ ਦੇ ਮਿਰਚਾਂ ਲੜ ਜਾਂਦੀਆਂ ਨੇ ਸਾਰੇ ਟੱਬਰ ਦੇ।
ਚੱਲ ਤੂੰ ਬੈਠ ਧੀਏ, ਹੈਂ, ਮੈਂ ਆਉਂਦੀ ਹਾਂ ਉੱਧਰ।
ਕਿੱਧਰ ਭਾਗੀ ਸੀ ਮਾਂ?
ਮੈਂ ਤੇਰੇ ਖਾਤਰ ਘੁੱਟ ਕੇ ਚਾਹ ਬਣਾਉਣ ਬਾਕੀ।
ਕਿੱਧਰ ਭਾਗੀ ਮਾਂ? ਭਰਜਾਈ ਉਹ ਬਣਾ ਲਿਆਉਂਦੀ ਚਾਹ।
ਚਾਹ ਨਾ ਕਿਤੇ ਤੈਨੂੰ ਲੇਖੜੂ ਬਣਾ ਦੇ। ਉਹ ਤਾਂ ਲੂਤੀਆਂ ਲਾਉਣ ਬਾਕੀ ਤੇਰੇ ਭਾਈ ਕੋਲੇ। ਦੋ ਦੀਆਂ ਚਾਰ ਬਣਾ ਕੇ ਦੱਸੂ ਗੱਲਾਂ। ਉਹ ਭੋਲਾ ਮਗਰ ਲੱਗ ਜਾਂਦਾ ਹੈ।
ਲੈ ਮਾਂ, ਬਾਈ ਵੀ ਉਹ ਆ ਗਿਆ।
ਪ੍ਰੀਤੀ ਆ ਗਈ ਹੈ?
ਹੋਰ।
ਸਤਿ ਸ਼੍ਰੀ ਅਕਾਲ ਬਈ।
ਹਾਂ ਹਾਂ, ਹੋਰ ਠੀਕ ਹੈ?
ਹਾਂ ਬਈ।
ਹੋਰ ਬਈ, ਘਰੇ ਸਾਰੇ ਠੀਕ ਸੀ?
ਹਾਂ, ਠੀਕ ਸੀ ਬਈ, ਸਾਰੇ ਵਧੀਆ।
ਅੱਛਾ, ਭਾਜੀ ਹੋਰੇ?
ਵਧੀਆ ਨੇ ਸਾਰੇ।
ਜਵਾਕ?
ਸਾਰੇ ਠੀਕ ਆ ਬਈ।
ਲੈ ਆਉਂਦੇ ਜਵਾਕਾਂ ਨੂੰ ਵੀ ਨਾਲ ਹੀ।
ਫਿਰ ਬਈ ਮੈਂ ਕਿਹਾ ਚੱਲ ਕਾਹਨੂੰ ਛੁੱਟੀ ਮਰਵਾਉਣੀ ਆ, ਪੜਨ ਗਏ ਹੋਏ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ ਭੈਣੇ ਤੈਨੂੰ ਆਈ ਨੂੰ?
ਮੈਨੂੰ ਹੋ ਗਿਆ ਘੰਟਾ ਕਾਈ ਨੂੰ।
ਚਾਹ ਹੁਣ ਪੀਣੀ ਆ ਫਿਰ ਹੁਣ?
ਪਹਿਲਾਂ ਵੀ ਤੇਰੇ ਜਿਹੜੇ ਬਿਸਕੁਟ ਲਿਆ ਕੇ ਦਿੱਤੇ ਸੀ, ਉਹਨਾਂ ਨਾਲ ਚਾਹ ਦਿੱਤੀ ਸੀ।
ਮਾਂ, ਕਿਉਂ ਟਿਚਰਾਂ ਕਰਦੀ ਆ? ਗਿਆ ਤੀ ਦੁਕਾਨ ਤੇ ਮੈਂ, ਦੁਕਾਨ ਬੰਦ ਤੀ ਤਾਂ ਨਹੀਂ ਲਿਆਂਦੇ ਗਏ। ਨਹੀਂ ਪਹਿਲਾਂ ਕਿਹੜਾ, ਪੁੱਛ ਪ੍ਰੀਤੀ ਨੂੰ, ਪਹਿਲਾਂ ਕੁਝ ਲਿਆ ਕੇ ਨਹੀਂ ਦਿੱਤਾ ਕਦੇ?
ਚੱਲ ਮਾਂ, ਕਾਹਨੂੰ ਕਾਹਨੂੰ ਬਈ ਕਚੀਰਾ ਕਰੀ ਜਾਂਦੇ ਹੋ? ਮੈਂ ਤਾਂ ਬਸ ਹੱਸ ਕੇ ਬੁਲਾ ਲਿਆ ਕਰੋ, ਉਹੀ ਬਹੁਤ ਹੈ।
ਨਾ ਊਂ ਕੁੜੀ, ਅਸੀਂ ਤੈਨੂੰ ਹੱਸ ਕੇ ਨਹੀਂ ਬੁਲਾਉਂਦੇ ਹੈਗੇ।
ਨਹੀਂ ਬਈ, ਬੁਲਾਉਣੇ ਤਾਂ ਹੈਗੇ ਹੋ, ਮੈਂ ਤਾਂ ਊਂ ਸੁਤੇ ਗੱਲ ਕੀਤੀ ਆ।
ਸੁਤੇ ਗੱਲ ਨਹੀਂ ਬਈ, ਤੁਹਾਡੀਆਂ ਗੱਲਾਂ ਦੇ ਵਿੱਚ ਨਾ ਮੈਂ ਪਿਸਦਾ ਰਹਿਣਾ। ਪੰਮੀ ਕਹਿੰਦੀ ਆ ਤੁਸੀਂ ਐਂ ਕਰਦੇ ਹੋ, ਤੁਸੀਂ ਕਹਿੰਦੇ ਹੋ ਉਹ ਐਂ ਕਰਦੇ ਹੋ। ਜੇ ਪੰਮੀ ਵੱਧਦਾ ਤਾਂ ਘੱਟ ਤੁਸੀਂ ਵੀ ਨਹੀਂ। ਆਹ ਤੁਹਾਡੀ ਗੱਲ ਕਿੰਨੀ ਬੁਰੀ ਲੱਗੀ ਮੈਨੂੰ।
ਵੀ ਅਸੀਂ ਕੀ ਕਹਿੰਦੇ ਆ? ਅਸੀਂ ਤਾਂ ਕਹਿੰਦੇ ਵੀ ਜਿਉਂਦੇ ਵਸਦੇ ਰਹੋ, ਵੀ ਤੁਹਾਡੀ ਸੁੱਖ ਸਦਾ ਭਾਲਦੀ ਹੈ।
ਸਦਾ ਤਾਂ ਭਾਲਦੀ ਆ, ਫਿਰ ਮੈਂ ਇਹ ਕੀ ਕਰਨ ਵਾਲੀ ਗੱਲ ਸੀ ਵੀ ਬੁਲਾ ਲਿਆ ਕਰੋ ਹੱਸ ਕੇ।
ਹੋਰ।
ਹੱਸ ਕੇ ਬੁਲਾਉਣੇ ਆ।
ਕੁੜੀਆਂ ਦਾ
ਪੰਮੀ ਦਾ ਚੱਲ ਮੰਨਿਆ, ਇਹਨਾਂ ਦਾ ਆਪਸ 'ਚ ਨਹੀਂ ਬਣਦੀ ਹੈਗੀ। ਮੈਂ ਤਾਂ ਹੱਸ ਕੇ ਮਿਲਦਾ, ਹੱਸ ਕੇ ਬੁਲਾਉਣਾ।
ਕੁੜੀਆਂ ਕੁੜੀਆਂ ਦਾ ਪੇਕਿਆਂ ਦੀ ਸੁੱਖ ਭਾਲਦੀਆਂ ਹੁੰਦੀਆਂ। ਤੜਕੇ ਹੱਥ ਨੇ ਉੱਠਦੀਆਂ ਕਹਿੰਦੇ, ਹੇ ਪਰਮਾਤਮਾ, ਮੇਰਾ ਵੀ ਪਰਿਵਾਰ ਸਾਰਾ ਠੀਕ ਰਹੇ। ਭੈਣ।
ਚੱਲ ਕਰੋ ਤੁਸੀਂ ਗੱਲਾਂ ਬਾਤਾਂ, ਖੇਤ ਗੇੜਾ ਮਾਰਿਆ ਮੈਂ।
ਲੈ ਲਈਆਂ ਸੇਵੀਆਂ? ਇਹੀ ਗੱਲ ਤਾਂ ਮੈਨੂੰ ਗੁੱਸਾ ਆਉਂਦਾ ਵੀ ਜਦੋਂ ਮੈਂ ਕੋਈ ਮਾੜਾ ਮੋਟਾ ਜਾਂਦੀ ਆ ਉਹਨਾਂ ਕੋਲੇ, ਉਹਦੀ ਉਹ ਕੋਈ ਨਾ ਕੋਈ ਬਹਿਬਤ ਕਰ ਜਾਂਦੀਆਂ ਨੇ, ਉਹਦੀ ਫਿਰ ਮੈਨੂੰ ਗੁੱਸਾ ਲੱਗਦਾ। ਹੁਣ ਸੋਨੂੰ ਗੁੱਸਾ ਆਇਆ ਨਹੀਂ? ਹੁਣ ਬਾਹਲਾ ਨਾ ਬੈਠਿਓ, ਕਰ ਲੀਆਂ ਦੋ ਗੱਲਾਂ, ਜਾ ਕੇ ਜਿਹੜਾ ਰਹਿੰਦਾ ਉੱਥੇ ਲਸਣ ਲੁਸਣ ਉਹ ਗੁੱਡ ਦੋ, ਕਿਤੇ ਇੱਥੇ ਰਾਤ ਰਹਿਣ ਨੂੰ ਕਹਿ ਦੋ, ਹੋਰ ਸਿਆਪਾ ਖੜਾ ਹੋ ਜਾਊਗਾ ਇੱਥੇ ਮੈਨੂੰ।
ਲੈ ਮਾਂ, ਵੀਰੇ ਨੂੰ ਮੈਂ ਕੀ ਕਿਹਾ ਸੀ, ਉਹ ਵੀ ਮੇਰੇ ਨਾਲ ਗੁੱਸੇ ਹੋ ਕੇ ਵਗ ਗਿਆ। ਮੈਂ ਤਾਂ ਪਹਿਲਾਂ ਵੀਰਾ ਵੀ ਇੰਨਾ ਹੱਸ ਕੇ ਬੁਲਾਉਂਦਾ ਸੀ, ਹੁਣ ਤਾਂ ਉਹ ਵੀ ਨਹੀਂ ਬੁਲਾਉਂਦਾ। ਮੇਰਾ ਤਾਂ ਇੰਨਾ ਚਿੱਤ ਖੁੱਸਦਾ ਹੈ ਵੀ ਜਿੰਨਾ ਚਿਰ ਤੂੰ ਐ ਉਨਾ ਚਿਰ ਹੀ ਮੇਰੇ ਤਾਂ ਪੇਕੇ ਨੇ। ਜੇ ਤੈਨੂੰ ਕੁਛ ਹੋ ਗਿਆ, ਮੈਂ ਕਿਵੇਂ ਆਇਆ ਕਰੂੰਗੀ ਇੱਥੇ?
ਇਹ ਤਾਂ ਚੰਗਾ ਭਲਾ ਹੈ, ਉਸੇ ਤੂਤੀਆਂ ਲਾਈਆਂ ਹੋਣੀਆਂ।
ਕਰ ਲੋ ਕਰ ਲੋ ਚੁਗਲੀਆਂ, ਛੱਡਿਓ ਨਾ ਕੋਈ ਕਸਰ। ਆਈਂ ਕੰਨ ਭਰਦੀ ਆਇਆ ਕਰ, ਭਰਜਾਈ ਮਾੜੀ ਆ, ਭਰਾ ਮਾੜਾ ਹੈਗਾ, ਤੂੰ ਹੀ ਚੰਗੀ ਆ ਗਈ, ਮਾਂ ਚੰਗੀ ਆ ਗਈ। ਆਈਆਂ ਨੇ ਵੱਡੀਆਂ।
ਲੈ ਮਾਂ, ਹੁਣ ਭਾਬੀ ਨੂੰ ਮੈਂ ਕੀ ਕਿਹਾ ਸੀ?
ਕਿਹਾ ਤਾਂ ਧੀਏ ਤੈਂ ਕੁਛ ਨਹੀਂ, ਇਹਨਾਂ ਨੂੰ ਤਾਂ ਉਹੀ ਗੱਲਾਂ ਮਿਰਚਾਂ ਵਾਂਗੂ ਲੜਦੀਆਂ ਨਾ।
ਲੈ ਮਾਂ, ਮੈਂ ਤਾਂ ਇੰਨਾ ਕੁਛ ਸੋਚ ਕੇ ਆਈ ਸੀ ਵੀ ਮੈਂ ਉੱਥੇ ਰਹੂੰਗੀ, 2-4 ਦਿਨ ਲਾ ਕੇ ਆਉਂਗੀ। 2-4 ਦਿਨ ਕਿਹੜੇ, ਇਹਨਾਂ ਤਾਂ 2 ਘੰਟੇ ਵੀ ਨਹੀਂ ਲਾਉਣ ਦੇਣੇ ਮੈਨੂੰ।
ਬੋਲੀ ਜਾਂਦੇ ਨਾ, ਬੋਲੀ ਜਾਣ ਦੇ। ਆਪਾਂ ਦੋਨੇ ਰਾਤ ਨੂੰ ਗੱਲਾਂ ਕਰਾਂਗੇ ਇਕੱਠੀਆਂ ਮਾਵਾਂ ਧੀਆਂ। ਮਾਵਾਂ ਧੀਆਂ ਦਾ ਗੁਰਮਤ ਭਾਰੀ ਹੁੰਦਾ ਹੈ।
ਮਾਂ, ਜੇ ਫਿਰ ਕੋਈ ਰੱਖੂਗਾ ਮੈਂ ਤਾਂ ਹੀ ਰਹੂੰਗੀ।
ਮੈਂ ਹੈਗੀ ਆ ਰੱਖਣ ਵਾਲੀ, ਘਰ ਦੀ ਮਾਲਕਣ ਆਂ। ਜਿੰਨਾ ਚਿਰ ਬੈਠੀ ਆ ਇੰਨਾ ਚਿਰ ਤਾਂ ਮੇਰਾ ਜ਼ੋਰ ਹੈ, ਆਇਆ ਕਰ, ਰਿਹਾ ਕਰ।
ਰਹਿ ਤਾਂ ਜਾਂਦੀ ਮਾਂ, ਫਿਰ ਜੇ ਮੈਂ ਰਹਿ ਗਈ ਫਿਰ ਇਹਨਾਂ 'ਚ ਕਲੇਸ਼ ਪਊਗਾ। ਏਦੂ ਚੰਗਾ ਤਾਂ ਮੈਂ ਬਾਗੀ ਜਾਨੀ ਆ। ਲੈ ਮਾਂ, ਜੇ ਆਪਾਂ ਬੈਠਾਂਗੇ ਉਰੇ ਤਾਂ ਗੱਲਾਂ ਬਾਤਾਂ ਕਰਾਂਗੇ, ਫਿਰ ਭਾਬੀ ਨੂੰ ਫੇਰ ਐਂ ਲੱਗੂਗਾ ਮੇਰੇ ਚੁਗਲੀਆਂ ਕਰਦੇ ਨੇ। ਏਦੂ ਚੰਗਾ ਤਾਂ ਮੈਂ ਬਾਗੀ ਜਾਨੀ ਆ, ਨਾਲੇ ਮੇਰੇ ਕੰਮ ਪਏ ਨੇ ਘਰੇ ਕਰਨ ਵਾਲੇ। ਭਾਬੀ, ਵੀਰੇ।
ਕਿਉਂ ਬੋਲ ਮਾਰੀ ਜਾਂਦੀ ਐ? ਜੇ ਉਹ ਤੇਰੇ ਕੋਲ ਬੈਠਦੇ, ਜੇ ਤੇਰੀ ਗੱਲ ਸੁਣਨ ਵਾਲੇ ਹੁੰਦੇ ਤਾਂ ਅੱਜ ਰਾਤ ਰੱਖਦੇ ਚਾਵਾਂ ਨਾਲ। ਉਹ ਨਹੀਂ ਸੁਣਦੇ ਤੇਰੀ ਗੱਲ।
ਲੈ ਮਾਂ ਚੰਗਾ, ਮੈਂ ਤਾਂ ਜਾਨੀ ਆ। ਜੇ ਲੋਟ ਜਾ ਲੱਗਿਆ ਨਾ ਵੀਰੇ ਨਾਲ ਆ ਜੀ, ਮਿਲ ਆਈਂ ਚੰਗਾ। ਮਾਂ, ਇਹ ਕੀ ਆ?
ਚੁੱਪ ਕਰਕੇ ਲੈ ਜਾ, ਮੁੱਠੀ ਮੀਚ ਲੈ।
ਮਾਂ, ਇਹਦੀ ਕੀ ਲੋੜ ਸੀ?
ਕੋਈ ਨਾ ਧੀਆਂ ਦਿੰਦੇ ਹੁੰਦੇ ਨਾ। ਲੈ ਇੰਨੇ ਕਾ ਬੇਰ ਲੈ ਜਾ, ਤੋੜ ਕੇ ਰੱਖੇ ਸੀ ਮੈਂ। ਚਲੋ ਲਿਫਾਫੇ ਚ ਪਾਣੀ ਆਪਦੇ ਚ। ਚੰਗਾ ਠੀਕ।
ਚੰਗਾ ਮਾਂ।
ਲੈ ਉੱਥੋਂ ਤੀਕਰ ਤੋਰ ਕੇ ਆਵਾਂ ਤੈਨੂੰ।
ਚੱਲ ਚੰਗਾ ਮਾਂ, ਧਿਆਨ ਰੱਖਿਆ ਕਰ ਆਪਦਾ।
ਚੰਗਾ ਪੁੱਤ।
ਜਿੰਨੇ ਆ ਪੀਰ ਪੈਗੰਬਰ, ਮਾਏ ਤੂੰ ਸਭ ਦਾ ਰੁਤਬਾ। ਐਵੇਂ ਤਾਂ ਨੀ ਦਿੰਦੇ ਲੋਕੀ, ਮਾਏ ਤੈਨੂੰ ਰੱਬ ਦਾ ਰੁਤਬਾ। ਥਾਂ ਥਾਂ ਖੁਦ ਜਾ ਨਹੀਂ ਸਕਦਾ, ਸ਼ਾਇਦ ਮਾਂ ਤਾਂ ਬਣਾ ਕੇ। ਰੱਬ ਵੀ ਮਾਂ ਜੈਲਸ ਕਰਦਾ, ਮਾਏ ਤੈਨੂੰ ਮਾਂ ਬਣਾ ਕੇ। ਰੱਬ ਵੀ ਮਾਂ ਜੈਲਸ ਕਰਦਾ, ਮਾਏ ਤੈਨੂੰ।